ਰੂਪਨਗਰ ਪੁਲਿਸ ਦੇ ਵੱਲੋਂ ਆਨਲਾਈਨ ਠੱਗੀਆਂ ਕਰਨ ਵਾਲੇ گروਹ ਦਾ ਪਰਦਾਫਾਸ਼ ਕਰਦੇ ਹਾਂ ਇੱਕ ਦੋਸ਼ੀ ਜਿਸ ਦਾ ਨਾਮ ਭਗਾਣਾ ਮਹਦੇਉ ਫੁਲਾਰੀ ਹੈ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਸ ਦੇ گروਹ ਦੇ ਬਾਕੀ ਮੈਂਬਰਾਂ ਦੀ ਭਾਲ ਜਾਰੀ ਹੈ ਡੀਐਸਪੀ ਜਸਨਪ੍ਰੀਤ ਸਿੰਘ ਮਾਨ ਨੇ ਦੱਸਿਆ ਕਿ ਹੇਮਰਾਜ ਵਾਸੀ 1280 ਰਾਮਾ ਮੰਦਰ ਰੂਪਨਗਰ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀ ਜਿਸ ਦੇ ਆਧਾਰ ਦੇ ਉੱਪਰ ਇਹ ਕਾਰਵਾਈ ਕੀਤੀ ਗਈ ਹੈ ਉਹਨਾਂ ਦੱਸਿਆ ਕਿ ਹੇਮਰਾਜ ਦੇ ਨਾਲ 20 ਲੱਖ ਰੁਪਏ ਦੀ ਆਨਲਾਈਨ ਠੱਗੀ ਵਜਦੀ ਸੀ। ਰੋਪੜ ਪੁਲਿਸ ਕਿਸੇ ਵੀ ਕੇਸ ਨੂੰ ਓਵਰ ਲੌਜੀਕਲ ਕੰਕਲੂਜਨ ਤੇ ਲੇਕੇ ਜਾਂਦੀ ਹੈ। ਇਸੇ سلسلے ਵਿੱਚ ਸਾਨੂੰ ਇੱਕ NCRP نیشنل ਸਾਈਬਰ ਕ੍ਰਾਈਮ ਰਿਪੋਰਟਿੰਗ ਪੋਰਟਲ ਤੇ ਇੱਕ ਕੰਪਲੇਂਟ ਰੀਸੀਵ ਹੋਈ ਸੀ ਜੋ ਕਿ ਵੱਲੋਂ ਸ਼੍ਰੀ ਹੇਮਰਾਜ ਜੀ ਪੁੱਤਰ ਲੀਲ ਨੰਦਰਲ ਵਾਸੀ ਸਿਟੀ ਰੋਪੜ ਦੇ ਸੰ ਇਹਨਾਂ ਨਾਲ ਤਕਰੀਬਨ 20 ਲੱਖ ਰੁਪਏ ਦੀ ਠੱਗੀ ਵਜਦੀ ਸੀ। ਇੱਕ ਠੱਗੀ ਇੱਕ ਆਨਲਾਈਨ ਇਨਵੈਸਟਮੈਂਟ ਦਾ ਬਹਾਨਾ ਬਣਾ ਕੇ ਮਾਈਂਸਟੇ ਅਸੈਟਸ ਮੈਨੇਜਮੈਂਟ ਪ੍ਰਾਈਵੇਟ ਕੰਪਨੀ ਸੀ ਜੋ ਕਿ ਬੰਗਲੌਰ ਵਿੱਚ ਸਟੈਪਿਸ਼ ਸੀ ਸੋ ਉਸੇ ਕੰਪਲੇਂਟ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਐਫ ਆਈ ਆਰ ਨੰਬਰ 14/2024 ਜਿਹਦੇ ਵਿੱਚ ਸੈਕਸ਼ਨ 318 336 340 ਕਾਹੜ ਬੀ ਐਨ ਐਸ ਤੇ ਚਾਰਟ ਆਈ ਡੀ ਆਰ ਤੁਸੀਂ ਅਪਲਾਈ ਕੀਤੀ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਨੇ ਕਿ ਇਸ ਕੇਸ ਦੇ ਜਿਹੜੇ ਮੁੱਖ ਅਕਿਊਜ਼ ਨੇ ਪ੍ਰਾਈਮ ਅਕਿਊਜ਼ ਨੇ ਜੋ ਕਿ ਇਸ ਮਾਈਂਸਟ ਐਸੈਟਸ ਮੈਨੇਜਮੈਂਟ ਪ੍ਰਾਈਵੇਟ ਦੇ ਡਾਇਰੈਕਟਰ ਨੇ ਭਗਨਾ ਮਹਾਦੇਵ ਫੁਲਾਰੀ ਉਸ ਕ੍ਰਿਸ਼ਨਾ ਫੁਲਾਰੀ ਇਹਨਾਂ ਨੂੰ ਪੁਲਿਸ ਸਟੇਸ਼ਨ ਸਾਈਬਰ ਰੋਪਨਗਰ ਦੇ ਜਿਹੜੇ ਇੰਸਪੈਕਟਰ ਰਾਹੁਲ ਨੇ ਤੇ ਇਹਨਾਂ ਦੀ ਟੀਮ ਨੇ ਇਹਨਾਂ ਨੇ ਕਰਨਾਟਕ ਤੋਂ ਅਰੈਸਟ ਕੀਤਾ ਟੈਕਨੀਕਲ ਤੇ ਸਾਇੰਟੀਫਿਕ ਇਨਵੈਸਟੀਗੇਸ਼ਨ ਵਰਮਲ ਵਿੱਚ ਆਉਂਦੇ ਹੋਏ ਇਹਨਾਂ ਨੇ ਪਹਿਲਾਂ ਅਕਿਊਜ਼ ਨੂੰ ਟ੍ਰੇਸ ਆਊਟ ਕੀਤਾ ਇਹ ਬਹੁਤ ਛਾਪਤ ਤਰੀਕੇ ਨਾਲ ਲੋਕੇ ਗੋਏ ਸੰ ਤੇ ਇਹਨਾਂ ਨੇ ਜੋ ਕਿ ਪੇਨ ਮੰਗਸੂਲੀ ਖਾਣਾ ਦਾਗਵੜ ਜ਼ਿਲ੍ਹਾ ਬੇਗਾਵੀ ਜੋ ਕਰਨਾਟਕ ਵਿੱਚ ਪੈਂਦੇ ਉਧਰ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦਾ ਟ੍ਰਾਂਜ਼ਿਟ ਰਿਮਾਂਡ ਲੈ ਕੇ ਤੇ ਉਹਨਾਂ ਨੂੰ ਰੋਪੜ ਲੈ ਕੇ ਆਏ ਨੇ ਤੇ ਹੁਣ ਇਹਨਾਂ ਤੋਂ ਅਗਲੀ ਪੁਸ਼ਟੀ ਕੀਤੀ ਜਾ ਰਹੀ ਹੈ ਜੋ ਕਿ ਰਿਕਵਰੀ ਕਰਾਉਣ ਤੋਂ ਬਾਅਦ ਹੀ ਅਸੀਂ ਉਹ ਕੋਸ਼ਿਸ਼ ਕਰਾਂਗੇ ਵੀ ਧਤਵਤ ਰਿਕਵਰੀ ਅਸੀਂ ਕਰਾਂਗੇ। ਅਰੇ ਕੋਈ ਹੋਣੀ ਨਹੀਂ ਅੰਦਰ। ਰਿਕਵਰੀ ਤਾਂ ਚੱਲ ਰਹੀ ਹੈ ਜੀ process ਇਸੇ ਦੀ ਰਿਮਾਂਡ ਲਈ ਹੋਈ ਹੈ। ਤੋਂ ਇਹਨਾਂ ਨੂੰ ਲੈ ਜਾ ਕੇ ਅਸੀਂ ਰਿਕਵਰੀ ਕਰਵਾਵਾਂਗੇ। ਕਿੰਨੇ ਦਿਨ ਚ ਕਰਿਆ ਮਾਮਲਾ? ਸੇ। ਜੀ तकरीबन 5-6 ਮਹੀਨੇ ਦਾ ਇਹ ਟੋਟਲ ਮੈਟਰ ਸੀਗਾ ਜਿੱਦੇ ਵਿੱਚ ਸਿਰਫ ਇਹਨਾਂ ਨੂੰ ਛੱਡ ਕੇ ਹੋਰ ਵੀ ਅਕਿਊਜ਼ ਨੇ। ਤੋਂ ਉਹਨਾਂ ਅਕਿਊਜ਼ ਨੂੰ ਵੀ ਕਾਨੂੰਨ ਨੂੰ ਇਨਵੈਸਟੀਗੇਸ਼ਨ ਸ਼ਾਮਿਲ ਕਰਵਾਇਆਗੇ। ਕਾਨੂੰਨ ਉਹ ਸੀ ਟ੍ਰੇਸ ਆਊਟ ਕਰ ਰਹੀ ਹੈ। ਇਹ ਸੀ ਸਾਡੀ ਦੂਜੀ ਰੇਟ ਸੀਗੀ ਇਹੇ ਕਰਨਾਟਕ ਸਟੇਟ ਵਿੱਚ। ਹੋ ਜਿਹਾ ਕੇ ਸੀ ਇਹ ਇਹ ਇਸ ਤੋਂ ਕੰਮ ਕਰਦੇ। ਬਸ ਇਹ ਬ੍ਰੇਕਲੀ ਇੱਕ ਸਟ੍ਰੈਟੇਜੀ ਹੋਈ ਹੈ ਤੁਹਾਨੂੰ ਜੇ ਦੱਸੂ। ਜੋ ਇੱਕ ਆਮ ਸਕੈਮਸਟਰਜ਼ ਤਰੀਕਾ ਯੂਜ਼ ਕਰਦੇ ਨੇ ਜੀ ਕਿ ਤੁਹਾਨੂੰ ਕੋਈ ਮੈਸੇਜ ਆਏਗਾ ਕਿ ਅਸੀਂ ਤੁਸੀਂ ਇੰਨੀ ਅਮਾਉਂਟ ਇਨਵੈਸਟ ਕਰੋਗੇ ਤਾਂ ਅਸੀਂ ਤੁਹਾਨੂੰ ਇੰਨੇ ਗੁਣਾ ਵਧਾ ਕੇ ਅਸੀਂ ਤੁਹਾਨੂੰ ਪੈਸੇ ਪਾਵਾਂਗੇ। ਇਹਨਾਂ ਨੇ ਇੱਕ ਵੱਧ ਚੜ ਕੇ ਜੋ ਇਹਨਾਂ ਨੇ ਇੱਕ ਹੋਰ ਕੰਮ ਕੀਤਾ ਸੀ ਕਿ ਇਹ ਫੇਕ ਬੈਂਕ ਗਾਰੰਟੀਆਂ ਵੀ ਦਿੱਤੀ ਸੀ। ਜਿਸ ਸੰਬੰਧੀ ਅਸੀਂ ਫੋਰਜਰੀ ਦੀ ਵੀ ਸੈਕਸ਼ਨ ਅਪਲਾਈ ਕੀਤੀ ਹੈ ਤੇ ਅਸੀਂ ਇਸ ਐਂਗਲ ਨੂੰ ਵੀ ਐਕਸਪਲੋਰ ਕਰ ਲਈਏ। ਕਿਫ ਬੈਂਕ ਗਾਰੰਟੀਆਂ ਇਹ ਕਿਧਰੋਂ ਜਨਰੇਟ ਕਰਵਾ ਰਹੀ ਸੀ ਸੋ ਜੇ ਉਹਨਾਂ ਦੱਥਾਂ ਨੂੰ ਵੀ ਆਧਾਰ ਉਹਨਾਂ ਦੱਥਾਂ ਦੇ ਆਧਾਰ ਤੇ ਵੀ ਅਸੀਂ ਬਾਕੀ ਲੋਕਾਂ ਨੂੰ ਸ਼ਾਮਿਲ ਕਰਦੇ ਹਾਂ